ਫਗਵਾੜਾ ਨੈਸ਼ਨਲ ਹਾਈਵੇ ਤੇ ਵਾਪਰਿਆ ਵੱਡਾ ਹਾਦਸਾ। ਤੇਜ਼ ਰਫ਼ਤਾਰ ਨੇ ਮੌਕੇ ਤੇ ਲਈਆਂ ਤਿੰਨ ਜਾਨਾਂ। ਇੱਕ ਛੋਟੀ ਜਿਹੀ ਲਾਪਰਵਾਹੀ ਨੇ ਲਿੱਤੀਆਂ ਤਿੰਨ ਜਾਨਾਂ। ਫਗਵਾੜਾ ਤੋਂ ਇਸ ਵੇਲੇ ਦੀ ਬਹੁਤ ਹੀ ਜ਼ਿਆਦਾ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਸਮੇਂ ਆਪਾਂ ਮੌਜੂਦ ਹਾਂ, ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗੀ ਤੁਸੀਂ ਦਿਖਾਓ ਜਿਹੜੀ ਫਗਵਾੜੇ ਦੀ ਐਂਟਰੈਂਸ ਹੈ। ਬਿਲਕੁਲ ਇੱਥੇ ਇੱਕ ਹਾਦਸਾ ਹੋਇਆ ਹੈ। ਇੱਕ ਗੱਡੀ ਤੇਜ਼ ਰਫ਼ਤਾਰ ਨਾਲ ਆ ਰਹੀ ਸੀ, ਜਿਹਦੇ ਵਿੱਚ ਤਿੰਨ ਸਵਾਰੀਆਂ ਮੌਜੂਦ ਸੀਗੀਆਂ ਤੇ ਰੋਂਗ ਸਾਈਡ ਨੂੰ ਆ ਰਹੀ ਸੀ। ਅੱਗੇ ਇੱਕ ਟਰੱਕ ਆਂਦਾ ਹੈ ਤੇ ਜਿਵੇਂ ਕਿ ਅਸੀਂ ਗੱਲਬਾਤ ਕੀਤੀ, ਮੌਕੇ ਦਾ ਜਾਇਜ਼ਾ ਲਿਆ, ਤਾਂ ਇਹ ਪਤਾ ਲੱਗਦਾ ਹੈ ਕਿ ਜਿਹੜੀ ਗੱਡੀ ਸੀਗੀ ਉਹ ਰੋਂਗ ਸਾਈਡ ਆ ਰਹੇ ਸੀਗੇ ਇੱਕ ਤੇ ਬਹੁਤ ਤੇਜ਼ ਰਫ਼ਤਾਰ ਨਾਲ ਆ ਰਹੇ ਸੀ, ਜਿਸ ਕਾਰਨ ਕਿ ਅਚਾਨਕ ਹਾਦਸਾ ਵਾਪਰ ਜਾਂਦਾ। ਅੱਗੇ ਉਹ ਟਰੱਕ ਆ ਰਿਹਾ ਸੀਗਾ, ਸਿੱਧਾ ਟਰੱਕ ਤੇ ਆ ਕੇ ਵੱਜਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਮੌਕੇ ਦੀਆਂ ਤਸਵੀਰਾਂ, ਕਿੰਨੀ ਬੁਰੀ ਤਰੀਕੇ ਨਾਲ ਗੱਡੀ ਦੇ ਪੂਰੀ ਤਰੀਕੇ ਦੇ ਨਾਲ ਪਰਖੱਚੇ ਉੱਡ ਚੁੱਕੇ। ਉੱਥੇ ਆ ਗੱਡੀ ਦਾ ਤੁਸੀਂ ਦੇਖ ਸਕਦੇ ਹੋ ਨੰਬਰ PB10 DS5210, ਇਹ ਗੱਡੀ ਦਾ ਨੰਬਰ ਹੈ ਤੇ ਆ ਟਰੱਕ ਦਾ ਵੀ ਹਾਲ ਤੁਸੀਂ ਦੇਖ ਸਕਦੇ ਹੋ। ਤੇ ਜੇਕਰ ਟਰੱਕ ਚਾਲਕ ਦੀ ਗੱਲ ਕਰੀਏ ਤਾਂ ਟਰੱਕ ਜਿਹੜਾ ਬੰਦਾ ਚਲਾ ਰਿਹਾ ਸੀਗਾ, ਉਹਦੇ ਵੀ ਸੱਟਾਂ ਲੱਗੀਆਂ ਨੇ, ਉਹਦੀ ਲੱਤ ਤੇ ਸੱਟ ਲੱਗੀ ਹੈ, ਉਸ ਨੂੰ ਵੀ ਹਸਪਤਾਲ ਲੈ ਜਾਇਆ ਗਿਆ ਤੇ ਜਿਹੜੀਆਂ ਬਾਕੀ ਤਿੰਨ ਗੱਡੀ 'ਚ ਸਵਾਰੀਆਂ ਸੀਗੀਆਂ, ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਜਿਨ੍ਹਾਂ ਨੂੰ ਹਸਪਤਾਲ ਲੈ ਜਾਇਆ ਗਿਆ ਤੇ ਅੱਗੇ ਦੀ ਕਾਰਵਾਈ ਚੱਲ ਰਹੀ ਹੈ। ਸੋ ਤੁਸੀਂ ਮੇਰੇ ਪਿੱਛੇ ਗੱਡੀ ਦੇਖ ਸਕਦੇ ਹੋ, ਕਿੰਨੀ ਬੁਰੀ ਤਰੀਕੇ ਦੇ ਨਾਲ ਇਹਦੇ ਪਰਖੱਚੇ ਉੱਡ ਚੁੱਕੇ ਨੇ ਤੇ ਗੱਡੀ ਨੂੰ ਸਾਫ਼ ਦੇਖ ਕੇ ਲੱਗਦਾ ਹੈ ਕਿ ਜੋ ਵੀ ਇਹਦੇ ਅੰਦਰ ਹੋਏਗਾ, ਉਹਨਾਂ ਦਾ ਤਾਂ ਬਚਣਾ ਬਿਲਕੁਲ ਮੁਸ਼ਕਿਲ ਹੀ ਹੈ, ਨਾਮੁਮਕਿਨ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਅੱਗੇ ਗੱਡੀ ਦਾ ਬੁਰੇ ਤਰੀਕੇ ਦੇ ਨਾਲ ਕੱਚ ਟੁੱਟ ਚੁੱਕਾ ਹੈ ਤੇ ਜਿਹੜੀ ਨੰਬਰ ਪਲੇਟ ਸੀ ਵੀ ਉਹ ਵੀ ਉੱਡ ਕੇ ਕਿਤੇ ਪਿੱਛੇ ਜਾ ਕੇ ਡਿੱਗੀ ਹੋਈ ਹੈ। ਸੋ ਬਹੁਤ ਹੀ ਜ਼ਿਆਦਾ ਮੰਦਭਾਗੀ ਹਾਦਸਾ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਟਰੱਕ ਵੀ ਤੁਸੀਂ ਦੇਖ ਸਕਦੇ ਹੋ ਕਿ ਅੱਗੇੋਂ ਪੂਰੇ ਤਰੀਕੇ ਦੇ ਨਾਲ ਜਿਹੜਾ ਹੈ ਉਹ ਵੀ ਇਸ ਦੇ ਵੀ ਪਰਖੱਚੇ ਉੱਡ ਚੁੱਕੇ ਨੇ, ਜਿਸ ਤਰੀਕੇ ਦੇ ਨਾਲ ਇਹ ਗੱਡੀ ਦੇ ਵਿੱਚ ਵੱਜਦਾ ਹੈ। ਇਸ ਹਾਦਸੇ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਰੋਡ ਦਾ ਜਿਹੜਾ ਟ੍ਰੈਫਿਕ ਹੈ ਉਹ ਵੀ ਕਾਫੀ ਜ਼ਿਆਦਾ ਪ੍ਰਭਾਵਿਤ ਹੋਇਆ ਹੈ ਤੇ ਕਾਫੀ ਲੰਬਾ ਜਾਮ ਲੱਗ ਗਿਆ ਹੈ। ਕਾਫੀ ਸਾਰੇ ਲੋਕ ਇਕੱਠੇ ਹੋ ਗਏ, ਕਿਉਂਕਿ ਇੱਕੋ ਦਮ ਜਦੋਂ ਐਕਸੀਡੈਂਟ ਹੋਇਆ ਤਾਂ ਆਸੇ-ਪਾਸੇ ਸਾਰੇ ਲੋਕ ਆ ਕੇ ਇਕੱਠੇ ਹੋ ਗਏ ਤੇ ਜਿਹੜਾ ਮੰਜ਼ਰ ਹੈ ਬਹੁਤ ਹੀ ਜ਼ਿਆਦਾ ਭਿਆਨਕ ਮੰਜ਼ਰ ਸੀਗਾ। ਹੁਣ ਤੇ ਚਲੋ ਮ੍ਰਿਤਕ ਦੇਹਾਂ ਨੂੰ ਹਸਪਤਾਲ ਲੈ ਜਾਇਆ ਗਿਆ ਹੈ, ਪਰ ਇਹ ਮੰਜ਼ਰ ਦੇਖ ਨਹੀਂ ਹੁੰਦਾ, ਕਿਉਂਕਿ ਜਿਹੜਾ ਵੀ ਪਰਿਵਾਰ ਸੀਗਾ, ਜਿਹੜੇ ਵੀ ਗੱਡੀ 'ਚ ਸਵਾਰ ਸੀਗੇ, ਉਹ ਵੀ ਕਿਤੇ ਜਾ ਰਹੇ ਹੋਣਗੇ, ਕੋਈ ਘਰੇ ਉਹਨਾਂ ਦਾ ਇੰਤਜ਼ਾਰ ਕਰ ਰਿਹਾ ਹੋਏਗਾ, ਪਰ ਉਹਨਾਂ ਨੂੰ ਕੀ ਪਤਾ ਸੀਗਾ ਕਿ ਇਹੋ ਜਿਹਾ ਹਾਦਸਾ ਵਾਪਰ ਜਾਏਗਾ ਤੇ ਅਸੀਂ ਕਦੀ ਉਹਨਾਂ ਨੂੰ ਨਹੀਂ ਮਿਲ ਪਾਵਾਂਗੇ। ਸੋ ਹੁਣ ਇਹ ਵੀ ਸਾਹਮਣੇ ਆ ਗਿਆ ਹੈ, ਮ੍ਰਿਤਕਾਂ ਦੀ ਪਹਿਚਾਣ ਸਾਹਿਲ ਮੁਹੰਮਦ ਵਜੋਂ ਹੋਈ ਹੈ, ਦਲਜੀਤ ਪੱਟੀ ਵਜੋਂ ਤੇ ਅਰਮਾਨ ਮੈਮੀ ਵਜੋਂ ਹੋਈ ਹੈ ਤੇ ਤਿੰਨੋਂ ਹੀ 22 ਸਾਲ ਦੇ ਦੱਸੇ ਜਾ ਰਹੇ ਨੇ, ਨੌਜਵਾਨ ਨੇ। ਗੁਰਾਇਆਂ ਦੇ ਕਿਸੇ ਸਕੂਲ 'ਚ ਪੜ੍ਹਦੇ ਸੀਗੇ ਤਿੰਨੋਂ ਹੀ ਨੌਜਵਾਨ ਤੇ ਇਹਨਾਂ ਦੇ ਵੱਲੋਂ ਇੱਕ ਗਲਤ ਕਦਮ ਚੁੱਕਿਆ ਗਿਆ, ਜਿਸ ਕਾਰਨ ਤਿੰਨਾਂ ਦੀ ਹੀ ਜ਼ਿੰਦਗੀ ਇਸ ਤਰੀਕੇ ਦੇ ਨਾਲ ਖਤਮ ਹੋ ਗਈ। ਸੋ ਇਸ ਟਾਈਮ ਸਿਵਲ ਹਸਪਤਾਲ ਫਗਵਾੜਾ ਦੇ ਵਿੱਚ ਖੜੇ ਹਾਂ, ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਬਾਰੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ, ਸਤਿ ਸ਼੍ਰੀ ਅਕਾਲ।
ਤੁਹਾਡੇ ਕੀ ਰਿਲੇਸ਼ਨ ਨੇ ਉਹਨਾਂ ਨਾਲ?
ਇਹ ਮੇਰੇ ਛੋਟੇ ਭਰਾ ਤਿੰਨੇ ਸਾਡੇ ਆਪਣੇ ਬੱਚੇ ਆ, ਸਾਡੇ ਮਹੱਲੇ ਦੇ ਬੱਚੇ ਆ, ਛੋਟੇ ਭਰਾ ਆ ਸਾਡੇ।
ਤੇ ਅੱਜ ਕਿੱਥੇ ਨਿਕਲੇ ਸੀਗੇ ਬਾਹਰ ਜਦੋਂ ਹਾਦਸਾ ਹੋਇਆ?
ਹਾਂਜੀ, ਇਹ ਫਗਵਾੜਾ ਤੋਂ ਪਿੰਡ ਨੂੰ ਜਾ ਰਹੇ ਸੀਗੇ। ਰਾਸਤੇ ਵਿੱਚ ਸੜਕ ਦੇ ਵਿੱਚ ਟੋਆ ਹੋਣ ਦੇ ਕਾਰਨ, ਗੱਡੀ ਤੇਜ਼ ਹੋਣ ਦੇ ਕਾਰਨ ਉਹ ਗੱਡੀ ਉਲਟ ਕੇ ਦੂਸਰੇ ਰੂਟ ਤੇ ਚਲੀ ਗਈ, ਜਿਸ ਕਾਰਨ ਤਿੰਨ ਬੱਚਿਆਂ ਦੀ ਡੈਥ ਹੋ ਗਈ ਹੈ ਜੀ।
ਤੇ ਤਿੰਨਾਂ ਦੇ ਬਾਰੇ ਥੋੜਾ ਜਿਹਾ ਦੱਸੋਗੇ ਕਿ ਤਿੰਨੇ ਕਰਦੇ ਕੀ ਸੀਗੇ, ਤਿੰਨਾਂ ਦੇ ਕੀ ਨਾਮ ਹੈ, ਕੀ ਉਮਰ ਹੈ ਉਹਨਾਂ ਦੀ?
ਇੱਕ ਉਹ ਮੁੰਡਾ ਸਾਹਿਲ ਮੁਹੰਮਦ ਆ ਜਿਹੜਾ ਜੀ, ਉਹ ਏਸੀ ਮਕੈਨਿਕ ਆ, ਜਿਸ ਦੀ ਉਮਰ 23 ਕੁ ਸਾਲ ਆ। ਦੂਸਰਾ ਦਲਜੀਤ ਭੱਟੀ, ਜਿਹੜਾ ਸਲੂਨ ਦਾ ਕੰਮ ਕਰਦਾ, ਆਪਣਾ ਸਲੂਨ ਆ, ਅੱਜ ਮੰਗਲਵਾਰ ਦੀ ਛੁੱਟੀ ਇੱਕ ਹੋਣ ਕਾਰਨ ਹੀ ਆਏ ਸੀ ਫਗਵਾੜੇ, ਉਸ ਦੀ ਉਮਰ 20 ਸਾਲ ਆ। ਤੀਸਰਾ ਬੱਚਾ ਜਿਹੜਾ ਅਰਮਾਨ ਮੈਮੀ ਆ, ਉਹ 18 ਕੁ ਸਾਲ ਆ ਉਹਦੀ ਉਮਰ ਆ, ਸਟੂਡੈਂਟ ਆ ਪਲੱਸ 2 ਦਾ, ਮੈਡੀਕਲ ਦਾ ਸਟੂਡੈਂਟ ਆ ਜੀ ਉਹ।
ਤੇ ਇਹਨਾਂ ਚੋਂ ਗੱਡੀ ਕੌਣ ਚਲਾ ਰਿਹਾ ਸੀ?
ਇਹ ਸਾਹਿਲ ਮੁਹੰਮਦ ਗੱਡੀ ਚਲਾ ਰਿਹਾ ਸੀ ਦੱਸਣ ਦੇ ਮੁਤਾਬਕ।
ਤੇ ਥੋੜਾ ਜਿਹਾ ਪਰਿਵਾਰਿਕ ਮੈਂਬਰਾਂ ਬਾਰੇ ਵੀ ਦੱਸੋ ਕਿ ਪਰਿਵਾਰ 'ਚ ਕੌਣ ਕੌਣ ਹੈ?
ਇਹ ਜਿਹੜਾ ਸਾਹਿਲ ਆ, ਇਹ ਦੋ ਬ੍ਰਦਰ ਦੋ ਸਿਸਟਰ ਆ ਜੀ। ਇਹ ਤੀਜੇ ਨੰਬਰ ਤੇ ਸੀਗਾ ਜੀ ਜਿਹੜਾ ਡੈਥ ਹੋਈ ਮੁੰਡੇ ਦੀ। ਜਿਹੜਾ ਦਲਜੀਤ ਭੱਟੀ ਆ, ਦੋ ਬ੍ਰਦਰ ਇੱਕ ਸਿਸਟਰ ਆ, ਇਹ ਮੁੰਡਾ ਵੱਡਾ ਸੀਗਾ ਜੀ ਦਲਜੀਤ ਭੱਟੀ, ਜਿਹਦੀ ਮੌਤ ਹੋ ਗਈ ਆ। ਤੀਸਰਾ ਅਰਮਾਨ ਮੈਮੀ ਆ ਜਿਹੜਾ ਜੀ, ਉਹ ਦੋ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀਗਾ ਜੀ, ਜਿਸ ਦੀ ਉਮਰ 18 ਸਾਲ ਸੀ, ਉਹ ਬੱਚਾ ਸਾਡਾ ਡੈਥ ਹੋ ਗਿਆ ਆਪਣਾ।
ਤੇ ਤਿੰਨੇ ਲਾਗੇ ਰਹਿੰਦੇ ਸੀਗੇ?
ਹਾਂਜੀ, ਸਾਡੇ ਆਪਣੇ ਪਰਿਵਾਰਕ ਮਹੱਲੇ ਦੇ ਬੱਚੇ ਆ ਸਾਡੇ ਜੀ, ਸਾਡੇ ਛੋਟੇ ਭਰਾ, ਹਰ ਵੇਲੇ ਸਾਡੇ ਕੋਲ ਰਹਿਣ ਵਾਲੇ ਬੱਚੇ ਆ ਜੀ।
ਸੋ ਪੁਲਿਸ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਮਾਮਲਾ ਹੈ, ਕਿਵੇਂ ਐਕਸੀਡੈਂਟ ਹੋਇਆ?
ਇਹ ਐਕਸੀਡੈਂਟ ਜੀ, ਤੇਜ਼ ਰਫ਼ਤਾਰ ਗੱਡੀ ਆ ਰਹੀ ਸੀ ਆਪਣੇ ਜਲੰਧਰ ਤੋਂ ਲੁਧਿਆਣਾ ਸਾਈਡ, ਫਿਲੌਰ ਦੇ ਰਹਿਣ ਵਾਲੇ ਸੀ ਵਿਅਕਤੀ। ਉਹ ਗੱਡੀ ਇੰਨੀ ਓਵਰ ਸਪੀਡ ਸੀਗੀ ਜਿਹੜੀ ਅੱਧੇ ਕਿਲੋਮੀਟਰ ਤੋਂ ਗੱਡੀ ਜਿਹੜੀ ਆ ਉਹ ਦੂਸਰੀ ਸਾਈਡ ਤੇ ਚਲੀ ਗਈ, ਯਾਨੀ ਕਿ ਲੁਧਿਆਣਾ ਤੋਂ ਜਲੰਧਰ ਸਾਈਡ ਆ ਗਈ। ਅੱਗੇ ਇੱਕ ਟਰੱਕ ਆਉਂਦਾ ਸੀ, ਉਹਦੇ ਨਾਲ ਜਾ ਕੇ ਟਕਰਾਈ ਆ। ਜਿਹੜੇ ਤਿੰਨ ਵਿਅਕਤੀ ਸੀ, ਉਹ ਤਿੰਨਾਂ ਦੀ ਤਿੰਨਾਂ ਦੀ ਡੈਥ ਹੋ ਗਈ ਆ। ਜਿਹੜਾ ਟਰੱਕ ਦਾ ਡਰਾਈਵਰ ਆ, ਉਹਦੀ ਲੱਤ ਟੁੱਟ ਗਈ ਆ। ਟਰੱਕ ਡਰਾਈਵਰ ਦਾ ਕੋਈ ਕਸੂਰ ਨਹੀਂ। ਟਰੱਕ ਡਰਾਈਵਰ ਜਿਹੜਾ ਲੁਧਿਆਣਾ ਤੋਂ ਆਪਣੇ ਵਧੀਆ ਤਰੀਕੇ ਨਾਲ ਜਾ ਰਿਹਾ ਸੀਗਾ, ਇਹ ਓਵਰ ਸਪੀਡ ਆਇਆ, ਜਿੰਨਾ ਕੋਲ ਗੱਡੀ ਕੰਟਰੋਲ ਨਹੀਂ ਹੋਈ, ਗੱਡੀ ਜਿਹੜੀ ਆ ਪਲਟੀਆਂ ਵੱਜਦੀਆਂ ਵੱਜਦੀਆਂ ਗੱਡੀ ਟਰੱਕ ਦੇ ਨਾਲ ਟਕਰਾਈ ਜਾਣ ਕੇ, ਜਿਨ੍ਹਾਂ ਦੀ ਡੈਥ ਹੋ ਗਈ ਆ।
ਤੇ ਤਿੰਨ ਵਿਅਕਤੀ ਕਿਹੜੇ ਕਿਹੜੇ ਸੀਗੇ ਉਹਦੇ?
ਦੇਖੋ ਜੀ, ਉਹਨਾਂ ਦੇ ਨਾਂ ਡਿਕਲੇਅਰ ਨਹੀਂ ਹੋਏ। ਉਹਨਾਂ ਦੇ ਮਾਪੇ ਜਿਹੜੇ ਨੇ ਸਰਕਾਰੀ ਹਸਪਤਾਲ ਪਹੁੰਚ ਗਏ ਨੇ। ਉਹਨਾਂ ਦੀਆਂ ਡੈੱਡ ਬੋਡੀਆਂ ਜਿਹੜੀਆਂ ਐਂਬੂਲੈਂਸ ਰਾਹੀਂ ਜਿਹੜੀਆਂ ਸਰਕਾਰੀ ਹਸਪਤਾਲ ਪਹੁੰਚਾਤੀਆਂ ਨੇ। ਟਰੱਕ ਡਰਾਈਵਰ ਜਿਹੜਾ, ਉਹਨੂੰ ਵੀ ਐਂਬੂਲੈਂਸ ਰਾਹੀਂ ਜਿਹੜਾ ਹਸਪਤਾਲ ਪਹੁੰਚਾ ਦਿੱਤਾ ਗਿਆ, ਉਹਦੀ ਲੱਤ ਟੁੱਟੀ ਹੈ। ਬਾਕੀ ਸ਼ਨਾਖਤ ਕਰਦੇ ਹੁਣ ਜਾ ਕੇ ਉੱਥੇ ਹਸਪਤਾਲ ਪਹੁੰਚ ਕੇ ਤੇ ਉਹਨਾਂ ਦੇ ਵੈਰੀਫਾਈ ਕਰਦੇ ਆ ਕਿਹੜੇ ਕਿਹੜੇ ਪਿੰਡ ਦੇ ਸੀ, ਕੌਣ ਕੌਣ ਵਿਅਕਤੀ ਸੀ।
ਤੇ ਜਿਵੇਂ ਰੋਂਗ ਸਾਈਡ ਤੋਂ ਜਦੋਂ ਗੱਡੀ ਆ ਰਹੀ ਸੀ ਤੇ ਅੱਗੇ ਜਦੋਂ ਟਰੱਕ ਆ ਰਿਹਾ ਸੀਗਾ, ਤੇ ਜਦੋਂ ਗੱਡੀ ਤੇਜ਼ ਰਫ਼ਤਾਰ ਆ ਰਹੀ ਸੀ ਉਦੋਂ ਟਰੱਕ ਵਾਲੇ ਨੇ ਮਤਲਬ ਸਲੋ ਨਹੀਂ ਕੀਤਾ ਆਪਣਾ ਟਰੱਕ?
ਦੇਖੋ ਜੀ, ਇਹ ਸੜਕਾਂ ਦਾ ਕੋਈ ਵਿਊ ਹੁੰਦਾ ਵਾ, ਉਹ ਪਰਲੀ ਸੜਕ ਲੁਧਿਆਣੇ ਨੂੰ ਜਾ ਰਹੀ ਹੈ, ਇਹ ਲੁਧਿਆਣੇ ਤੋਂ ਜਲੰਧਰ ਜਾ ਰਹੀ ਹੈ। ਉਹ ਤੇ ਡਰਾਈਵਰ ਆਪਣੀ ਸਾਈਡ ਸਹੀ ਆ ਰਿਹਾ, ਉਹਨੂੰ ਕੀ ਪਤਾ ਸੀ ਇੱਕਦਮ ਅਚਾਨਕ ਇਹਨਾਂ ਗੱਡੀ ਮੇਰੇ ਵਿੱਚ ਮਾਰ ਦੇਣੀ ਹੈ। ਇੱਕਦਮ ਗੱਡੀ ਆਈ ਆ, ਅਗਲਾ ਘਬਰਾ ਜਾਂਦਾ ਵੀ ਇੱਕਦਮ ਗੱਡੀ ਮੈਂ ਕਿੱਥੇ ਖੜਾਂ। ਇੱਥੇ ਇਸ ਜਗ੍ਹਾ ਦੇ ਉੱਤੇ ਗੱਡੀ ਵੱਜੀ ਆਣ ਕੇ, ਇੰਨੀ ਦੂਰ ਆਈ ਹੈ ਅੱਧੇ ਕਿਲੋਮੀਟਰ ਤੋਂ।
ਟਰੱਕ ਦੇ ਵਿੱਚ ਇਕੱਲਾ ਡਰਾਈਵਰ ਹੀ?
ਟਰੱਕ ਦੇ ਵਿੱਚ ਇਕੱਲਾ ਡਰਾਈਵਰ ਸੀ, ਉਹਦੀ ਲੱਤ ਟੁੱਟੀ ਉਹਦੀ।